ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Aviana Collections ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਇੱਕ ਵਾਰੀ ਫਿਰ ਤੋਂ ਲੈ ਕੇ ਆਏ ਤੁਹਾਡੇ ਲਈ ਨਵੀਂ ਵੀਡੀਓ ਤੇ ਨਵੇਂ ਨਵੇਂ ਸੂਟ। ਸੋ ਜੀ, ਜਿਹੜਾ ਸਰਦੀ ਦਾ ਮੌਸਮ ਹੈ ਪੂਰੀ ਪੀਕ ਤੇ ਚੱਲ ਰਿਹਾ, ਇਸ ਟਾਈਮ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਆ। ਸੋ ਸਾਰੀਆਂ ਭੈਣਾਂ ਦੀ ਜਿਹੜੀ ਡਿਮਾਂਡ ਹੈ ਉਹ ਬਣੀ ਹੋਈ ਹੈ ਆਪਣੇ ਪਸ਼ਮੀਨਾ ਦੇ ਸੂਟ। ਜਿਹੜਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਹੌਟ ਸੇਲਿੰਗ ਆਰਟੀਕਲ ਚੱਲ ਰਿਹਾ ਉਹ ਹੈ ਆਪਣਾ ਇਹ ਵਾਲਾ। ਇਹ ਹੈਗਾ ਜੀ ਪਸ਼ਮੀਨਾ, ਖੀਨ ਖਾਬ ਪਸ਼ਮੀਨਾ ਤੇ ਇਸ ਦੀ ਬਹੁਤ ਜ਼ਿਆਦਾ ਜਿਹੜੀ ਡਿਮਾਂਡ। ਆਪਣੇ ਕੋਲ ਸੂਟ ਜਿਹੜੇ ਆਉਂਦੇ ਨੇ ਨਾਲ ਦੀ ਨਾਲ ਹੀ ਆਪਣੇ ਕੋਲ ਸੇਲ ਆਉਂਦੇ ਨੇ। ਬਹੁਤ ਸੋਹਣੇ ਇਹਦੇ ਕੋਲ ਕਲਰਸ ਵੀ ਬਹੁਤ ਸੋਹਣੇ ਨੇ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਬਹੁਤ ਹੀ ਲਾਜਵਾਬ ਜਿਹੇ ਸੂਟ ਨੇ। ਜਿਸ ਤਰ੍ਹਾਂ ਪਹਿਲਾਂ ਖੀਨ ਖਾਬ ਸਿਲਕ ਤੇ ਚੱਲਿਆ ਸੀ, ਕਰੇਪ ਤੇ ਇੱਦਾਂ ਆਏ ਸੀ ਅਲੱਗ-ਅਲੱਗ ਆਰਟੀਕਲ, ਉਸੇ ਤਰ੍ਹਾਂ ਹੀ ਇਹ ਵਾਲਾ ਚੱਲ ਰਿਹਾ ਆਪਣਾ ਪਸ਼ਮੀਨਾ। ਆਪਾਂ ਨੇ ਪਹਿਲਾਂ ਵੀ ਵੀਡੀਓ ਦੇ ਵਿੱਚ ਪਾਏ ਸੀ, ਹੁਣ ਆਪਣੇ ਕੋਲ ਇਸਦੇ ਨਵੇਂ ਕਲਰਸ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਿਲਕੁਲ ਸੌਫਟ ਹੈ ਤੇ ਬੈਕ ਸਾਈਡ ਤੋਂ ਵੀ ਇਹਦੀ ਜਿਹੜੀ ਵੀਵਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਥ੍ਰੈਡ ਨਹੀਂ ਹੈਗਾ ਵੀ ਨਿਕਲਿਆ ਹੋਇਆ ਕੋਈ ਕੁਛ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਹੈ ਜਿਹੜਾ ਇਹ ਫੈਬਰਿਕ ਆ ਜਿਹੜਾ ਬਣਿਆ ਹੋਇਆ। ਇਸ ਦੀ ਇਹ ਰਹੇਗੀ ਇਸ ਦੀ ਪ੍ਰਿੰਟਿੰਗ ਸ਼ਰਟ, 2.5 ਮੀਟਰ ਦੀ ਸ਼ਰਟ ਰਹੇਗੀ ਤੇ 2.5 ਮੀਟਰ ਦੀ ਹੀ ਇਸ ਤਰ੍ਹਾਂ ਦੀ ਛੋਟੀ ਛੋਟੀ ਬੂਟੀ ਵਾਲੀ ਜਿਹੜੀ ਇਹਦੀ ਬਾਟਮ ਰਹੇਗੀ, ਤੁਸੀਂ ਚੈੱਕ ਕਰ ਸਕਦੇ ਹੋ। ਸ਼ਿਮਰ ਪਸ਼ਮੀਨਾ ਦੇ ਉੱਤੇ ਇਸ ਦੀ ਜਿਹੜੀ ਆ ਬਾਟਮ ਰਹੇਗੀ ਤੇ ਇਹ ਰਹੇਗੀ 2.5 ਮੀਟਰ ਦੀ ਸ਼ਰਟ ਖੀਨ ਖਾਬ ਪਸ਼ਮੀਨਾ ਦੇ ਉੱਤੇ। ਤੇ ਇਸ ਦਾ ਨੰਬਰ ਰਹੇਗਾ 1, ਇੱਕ ਨੰਬਰ ਆਪਣਾ ਇਹ ਆਰਟੀਕਲ ਰਹੇਗਾ। ਸੋ ਜਿਹੜੀਆਂ ਵੀ ਸਿਸਟਰਸ ਸੂਟ ਆ ਜਿਹੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਆਪਣੇ ਜਿਹੜਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਉਸ ਦੇ ਉੱਤੇ ਆਪਣੀ ਜਿਹੜੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ ਜੀ। ਤੇ ਇਹ ਰਹੇਗਾ ਆਪਣਾ ਸੈਕਿੰਡ ਕਲਰ ਇਸ ਦੇ ਵਿੱਚ, ਇਹ ਰਹੇਗਾ ਬਲੂ ਕਲਰ। ਤੇ ਇਸ ਦੇ ਵਿੱਚ ਜਿਹੜਾ ਆਪਣਾ ਹੈਗਾ 5-5 ਮੀਟਰ ਦਾ ਸੂਟ ਵੀ ਜਿਹੜੀਆਂ ਭੈਣਾਂ ਆਲ ਓਵਰ ਬਣਾਉਣਾ ਚਾਹੁੰਦੀਆਂ ਨੇ ਉਹਨਾਂ ਨੂੰ ਆਲ ਓਵਰ ਵੀ ਮਿਲ ਜਾਏਗਾ। ਉਹ ਤੁਹਾਨੂੰ ਦੱਸ ਦਾਂਗੇ ਕਿਹੜੇ ਕਿਹੜੇ ਕਲਰ ਦੇ ਵਿੱਚ ਆਪਣੇ ਕੋਲ 5 ਮੀਟਰ ਜਿਹੜਾ ਅਵੇਲੇਬਲ ਹੈਗਾ ਇਸ ਟਾਈਮ ਤੇ। ਆ ਲਓ ਜੀ, ਇਸ ਦੀ ਜਿਹੜੀ ਪ੍ਰਿੰਟਿੰਗ ਆ ਤੁਸੀਂ ਚੈੱਕ ਕਰ ਸਕਦੇ ਹੋ। ਖੀਨ ਖਾਬ ਪਸ਼ਮੀਨੇ ਦੇ ਉੱਤੇ ਰਹੇਗੀ ਸ਼ਰਟ। ਸ਼ਰਟ ਬਣਵਾ ਲਓ, ਚਾਹੇ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਇਸ ਦਾ। ਇਹ ਰਹੇਗੀ 5 ਮੀਟਰ ਦੀ ਕੱਟ ਤੇ ਇਸ ਦੇ ਨਾਲ ਜਿਹੜੀ ਬਾਟਮ ਆ ਉਹ ਵੀ ਬਣੀ। ਜੇਕਰ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ 2.5 2.5 ਦੀ ਹੀ ਕੱਟ ਮਿਲੇਗੀ। ਜੇਕਰ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਤੁਸੀਂ ਆਲ ਓਵਰ 5 ਮੀਟਰ ਲੈ ਸਕਦੇ ਹੋ, ਇਹ ਵਾਲਾ ਲੈ ਸਕਦੇ ਹੋ, ਇਹ ਵੀ ਤੁਹਾਨੂੰ 5 ਮੀਟਰ ਹੀ ਮਿਲੇਗਾ। 3 ਦੀ ਜਾਂ 4 ਦੀ ਇੱਦਾਂ ਦੀ ਕੋਈ ਕੱਟ ਨਹੀਂ ਮਿਲੇਗੀ, 2.5 ਪਲੱਸ 2.5 ਦੀ ਹੀ ਕੱਟ ਮਿਲੇਗੀ, ਜਾਂ 5 ਜਾਂ ਫਿਰ 2.5 ਦੀ। ਇਸ ਦਾ ਨੰਬਰ ਰਹੇਗਾ 2। ਤੁਸੀਂ ਜਿਹੜਾ ਇਹਨਾਂ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਦੀ ਬੁਕਿੰਗ ਆ ਜਿਹੜੀ ਆਪਣੀ ਕਰਵਾ ਸਕਦੇ ਹੋ ਜੀ। ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ Subscribe ਨਹੀਂ ਕੀਤਾ ਉਹ ਵੀ ਚੈਨਲ ਨੂੰ Subscribe ਕਰ ਸਕਦੇ ਨੇ। ਆ ਲਓ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਹੀ ਸੋਹਣੇ ਕਲਰ ਮੈਚਿੰਗ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵੀ ਰਹੇਗਾ ਆਪਣਾ ਖੀਨ ਖਾਬ ਪਸ਼ਮੀਨੇ ਦੇ ਉੱਤੇ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਇਹ ਰਹੇਗੀ ਇਸ ਦੀ ਬਾਟਮ। ਇਸ ਟਾਈਮ ਤੇ ਆਪਣੇ ਕੋਲ 2.5 ਪਲੱਸ 2.5 ਦੀ ਹੀ ਕੱਟ ਅਵੇਲੇਬਲ ਹੈ। ਇਸ ਦੇ ਨਾਲ ਦਾ ਬਾਕੀ ਜਿਹੜਾ ਸੇਲ ਹੋ ਚੁੱਕਿਆ। ਇਸ ਦਾ ਨੰਬਰ ਰਹੇਗਾ 3, 3 ਨੰਬਰ ਰਹੇਗਾ ਆਪਣਾ ਆਰਟੀਕਲ।
ਇਸ ਦੇ ਵਿੱਚ ਨੈਕਸਟ ਰਹੇਗਾ ਇਹ ਵਾਲਾ ਗ੍ਰੀਨ ਕਲਰ ਦੇ ਵਿੱਚ। ਇਹ ਲਓ ਜੀ, ਬਹੁਤ ਹੀ ਸੋਹਣਾ ਗ੍ਰੀਨ ਕਲਰ, ਬਹੁਤ ਹੀ ਸੋਹਣੀ ਪ੍ਰਿੰਟਿੰਗ। ਲਓ ਜੀ, ਇਹਦੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੋਈ ਹੋਈ ਹੈ ਸਾਰੇ ਤੇ, ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਨੇ। ਇਹ ਵੀ ਜੇ ਤੁਸੀਂ 5 ਮੀਟਰ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ 5 ਮੀਟਰ ਮਿਲ ਜਾਏਗਾ। ਤੇ ਇਹ ਰਹੇਗੀ ਇਸ ਦੀ ਬਾਟਮ। ਬਾਟਮ ਦਾ ਕੱਪੜਾ ਵੀ ਇਸ ਦਾ ਜਿਹੜਾ ਫੈਬਰਿਕ ਆ ਉਹ 5 ਮੀਟਰ ਹੀ ਰਹੇਗਾ। ਇਹ ਵੀ ਤੁਸੀਂ ਜੇ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ 2.5 ਪਲੱਸ 2.5 ਦੀ ਕੱਟ ਮਿਲੇਗੀ। ਜੇਕਰ ਤੁਸੀਂ ਆਲ ਓਵਰ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਇਹ ਵਾਲਾ ਤੁਹਾਨੂੰ 5-5 ਮੀਟਰ ਦੀ ਕੱਟ ਆ ਜਿਹੜੀ ਇਹਨਾਂ ਦੀ ਮਿਲ ਜੇਗੀ ਜੀ। ਤੇ ਇਸ ਦਾ ਨੰਬਰ ਰਹੇਗਾ 4, 4 ਨੰਬਰ ਆਪਣਾ ਇਹ ਸੂਟ ਰਹੇਗਾ। ਤੇ ਇਸ ਦੇ ਵਿੱਚ ਨੈਕਸਟ ਰਹੇਗਾ ਆਪਣਾ ਇਹ ਵਾਲਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸਾਰਿਆਂ ਦੇ ਕਲਰਸ ਨੇ ਜਿਹੜੇ ਕਲਰ ਕੰਬੀਨੇਸ਼ਨਸ ਬਹੁਤ ਹੀ ਸੋਹਣੇ ਨੇ। ਲਓ ਜੀ, ਅਕੋਰਡਿੰਗ ਟੂ ਜਿਹੜੇ ਵਿੰਟਰ ਹੈ ਉਹਦੇ ਬਹੁਤ ਹੀ ਸੋਹਣੇ ਨੇ। ਇਹ ਵੀ ਰਹੇਗਾ ਆਪਣਾ ਖੀਨ ਖਾ ਪਸ਼ਮੀਨਾ ਦੇ ਉੱਤੇ ਸ਼ਰਟ, ਇਹ ਰਹੇਗੀ 2.5 ਪਲੱਸ 2.5 ਦੀ ਕੱਟ। ਆ ਲਓ ਜੀ, ਇਹ ਰਹੇਗੀ ਇਸ ਦੀ ਬਾਟਮ। ਇਸ ਦਾ ਨੰਬਰ ਰਹੇਗਾ 5। ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ ਜੀ। ਇਸ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਵੀ ਮਿਲ ਜਾਏਗਾ। ਇਸ ਦੀ ਬਾਟਮ ਸ਼ਾਇਦ ਇੱਧਰ ਉੱਧਰ ਰਹਿ ਗਈ ਹੈ। ਇਹ ਰਹੇਗਾ, ਇਹ ਵੀ 2.5 ਮੀਟਰ ਦੀ ਸ਼ਰਟ ਹੈ ਔਰ ਇਸ ਦੇ ਨਾਲ ਜਿਹੜੀ ਰਸਟ ਕਲਰ ਦੇ ਵਿੱਚ ਹੀ ਬਾਟਮ ਹੈ, ਇਸੇ ਤਰ੍ਹਾਂ ਦੀ ਪ੍ਰਿੰਟਿੰਗ। ਤੇ ਇਹ ਵੀ ਤੁਹਾਨੂੰ 2.5 ਪਲੱਸ 2.5 ਦੀ ਹੀ ਕੱਟ ਮਿਲੇਗੀ, ਕਿਉਂਕਿ ਇਸ ਦੇ ਵਿੱਚ ਪੂਰਾ ਸੂਟ ਅਵੇਲੇਬਲ ਨਹੀਂ ਹੈ, ਸਿਰਫ 2.5 ਪਲੱਸ 2.5 ਹੀ ਆਪਣੇ ਕੋਲ ਇਸ ਟਾਈਮ ਤੇ। ਬਾਕੀ ਇਹ ਸੀਗੇ ਆਪਣੇ ਸੂਟ ਖੀਨ ਖਾ ਪਸ਼ਮੀਨਾ ਦੇ ਉੱਤੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਦੁਪੱਟੇ ਵਾਲੇ ਤੇ ਸ਼ਾਲ ਵਾਲੇ ਸੂਟ। ਚੱਕਦੀ ਇਹਨਾਂ ਨੂੰ। ਸੋ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਿਹਾ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਨਵੇਂ ਨਵੇਂ ਜਿਹੜੇ ਸੂਟ ਨੇ ਉਹ ਲੈ ਕੇ ਆਉਂਦੇ ਰਹੀਏ ਤੇ ਤੁਹਾਨੂੰ ਤਾਂ ਜੋ ਤੁਸੀਂ ਜਿਹੜੇ ਆ ਬਾਈ ਕਰ ਸਕੋ। ਇਹ ਰਹਿਣਗੇ ਆਪਣੇ ਸੂਟ ਬਹੁਤ ਹੀ ਸੋਹਣੇ ਦੁਪੱਟੇ ਵਾਲੇ। ਮਸਲੀਨ ਦੇ ਦੁਪੱਟੇ ਵਾਲੇ ਸੂਟਾਂ ਦੀ ਵੀ ਭੈਣਾਂ ਦੀ ਜਿਹੜੀ ਡਿਮਾਂਡ ਆ ਉਹ ਰਹਿੰਦੀ ਹੈ ਵੀ ਤੁਸੀਂ ਦੁਪੱਟੇ ਵਾਲੇ ਸੂਟ ਲੈ ਕੇ ਆਓ। ਇਹ ਰਹੇਗਾ ਆਪਣਾ ਅਲਪਾਈਨ ਦੇ ਉੱਤੇ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਇਸ ਕੱਪੜੇ ਤੇ ਕੋਈ ਵੀ ਬੁਰ ਵਗੈਰਾ ਜਾਂ ਕੁਛ ਵੀ ਇੱਦਾਂ ਦਾ ਸ਼ਰਿੰਕ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਬੁਰ ਨਹੀਂ ਆਉਂਦੀ, ਸਾਰੇ ਬਹੁਤ ਹੀ ਸੋਹਣੇ। ਇਹ ਰਹੇਗੀ ਸ਼ਰਟ, ਸ਼ਰਟ ਦੀ ਪ੍ਰਿੰਟਿੰਗ ਹੈ, ਪ੍ਰਿੰਟਿੰਗ ਨੂੰ ਜਿਹੜਾ ਹਾਈਲਾਈਟ ਕੀਤਾ ਹੋਇਆ। ਤੇ ਇਹ ਰਹੇਗੀ ਇਸ ਦੀ ਆਰਮਸ ਦੇ ਉੱਤੇ ਫਲਾਵਰਸ ਬਣੇ ਹੋਏ ਨੇ। ਇਸ ਦੀ ਜਿਹੜੀ ਬੈਕ ਹੈ ਉਹ ਵੀ ਸੇਮ ਪ੍ਰਿੰਟ ਰਹੇਗੀ। ਤੇ ਇਸ ਦੇ ਨਾਲ ਰਹੇਗੀ ਇਹ ਵਾਲੀ ਇਸ ਦੀ ਬਾਟਮ, ਅਲਪਾਈਨ ਦੀ ਹੀ ਇਸ ਦੀ ਬਾਟਮ ਰਹੇਗੀ। ਇਸ ਦੀ ਜਿਹੜੀ ਬਾਟਮ ਰਹੇਗੀ 280 ਰਹੇਗੀ ਤੇ ਜਿਹੜੀ ਸ਼ਰਟ ਹੈ ਉਹ 2.5 ਮੀਟਰ ਦੀ ਕੱਟ ਰਹੇਗੀ। ਤੇ ਇਹ ਰਹੇਗਾ ਇਸ ਦਾ ਮਸਲੀਨ ਦਾ ਹੀ ਦੁਪੱਟਾ।
ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਦੁਪੱਟਾ ਮਸਲੀਨ ਦਾ, ਪ੍ਰਿੰਟਿੰਗ ਹੋਈ ਹੋਈ ਹੈ ਬਹੁਤ ਹੀ ਸੋਹਣੀ। ਤੇ ਇਸ ਦਾ ਨੰਬਰ ਰਹੇਗਾ 7। ਇਹ ਰਹੇਗਾ ਆਪਣਾ 7 ਨੰਬਰ ਆਰਟੀਕਲ। ਆ ਰਹੇਗਾ ਇਸ ਦਾ ਸੈਕਿੰਡ ਕਲਰ, ਸੇਮ ਇਸ ਦੇ ਵਿੱਚ ਸੇਮ ਪ੍ਰਿੰਟਿੰਗ ਹੈ, ਸੇਮ ਫਲਾਵਰਸ ਬਣੇ ਹੋਏ ਨੇ, ਉਸੇ ਤਰ੍ਹਾਂ ਹੀ ਮਸਲੀਨ ਦਾ ਹੀ ਇਸ ਦਾ ਦੁਪੱਟਾ ਰਹੇਗਾ। ਇਸ ਦਾ ਨੰਬਰ ਹੈ ਜਿਹੜਾ ਤੁਸੀਂ 7 ਨੰਬਰ ਦੱਸ ਕੇ ਇਸ ਦੇ ਵਿੱਚ ਕਲਰ ਚੋਇਸ ਦੱਸ ਕੇ ਤੁਸੀਂ ਆਪਣਾ ਜਿਹੜਾ ਸੂਟ ਆ ਬੁੱਕ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਰਹਿਣਗੇ, ਇਹ ਰਹਿਣਗੇ ਅਲਪਾਈਨ ਤੇ ਹੀ ਸੂਟ ਨੇ, ਬਟ ਇਹ ਸ਼ਿਮਰ ਦੇ ਵਿੱਚ ਹੈ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੇ ਕਲਰ ਨੇ। ਇਸ ਦੇ ਨਾਲ ਵੀ ਦੁਪੱਟਾ ਰਹੇਗਾ ਮਸਲੀਨ ਦਾ। ਆ ਲਓ ਜੀ, ਸਾਰਿਆਂ ਦੀ ਲੁੱਕ ਵਾਈਜ਼ ਬਹੁਤ ਹੀ ਸੋਹਣੇ ਨੇ। ਲਓ ਜੀ, ਇਹ ਵੀ ਅਲਪਾਈਨ ਤੇ ਬਹੁਤ ਹੀ ਸੋਹਣੇ ਪੈਨਲਸ ਬਣੇ ਹੋਏ ਨੇ, ਲਾਈਨਿੰਗ ਦੇ ਵਿੱਚ ਜਿਹੜਾ ਇਹਦਾ ਪ੍ਰਿੰਟਿੰਗ ਹੋਈ ਹੋਈ ਆ, ਫਲਾਵਰਸ ਬਣੇ ਹੋਏ ਨੇ, ਫਲਾਵਰਸ ਨੂੰ ਜਿਹੜਾ ਹਾਈਲਾਈਟ ਕੀਤਾ ਗਿਆ। ਤੇ ਇਹ ਰਹੇਗੀ ਇਸ ਦੀ ਸਾਈਡ ਤੇ ਬਾਜੂ, ਤੇ ਬੈਕ ਵੀ ਇਸ ਦੀ ਸੇਮ ਹੈ ਜਿਹੜੀ ਪ੍ਰਿੰਟਿੰਗ ਹੀ ਰਹੇਗੀ ਬੈਕ ਤੇ ਵੀ। ਇਸ ਦੀ ਵੀ 2.5 ਮੀਟਰ ਦੀ ਸ਼ਰਟ ਰਹੇਗੀ ਤੇ 280 ਇਸ ਦਾ ਬਾਟਮ ਦਾ ਜਿਹੜਾ ਫੈਬਰਿਕ ਰਹੇਗਾ, ਉਹ ਵੀ ਅਲਪਾਈਨ ਤੇ ਹੀ ਰਹੇਗਾ। ਤੇ ਇਹ ਰਹੇਗਾ ਇਸ ਦਾ ਦੁਪੱਟਾ। ਬਹੁਤ ਹੀ ਸੋਹਣਾ ਦੁਪੱਟਾ, ਦੁਪੱਟੇ ਤੇ ਵੀ ਸੇਮ ਪ੍ਰਿੰਟਿੰਗ ਹੋਈ ਹੋਈ ਆ, ਜਿਸ ਤਰ੍ਹਾਂ ਦੀ ਸ਼ਰਟ ਦੇ ਉੱਤੇ ਹੋਈ ਹੋਈ ਆ ਸੇਮ ਪ੍ਰਿੰਟਿੰਗ ਹੈ। 2.5 ਮੀਟਰ ਦਾ ਦੁਪੱਟਾ, 2.5 ਮੀਟਰ ਦੀ ਸ਼ਰਟ ਤੇ 280 ਇਸ ਦੀ ਬਾਟਮ ਰਹੇਗੀ। ਇਸ ਦਾ ਨੰਬਰ ਰਹੇਗਾ 8। ਇਹ ਵੀ ਆਪਣਾ ਸੂਟ ਰਹੇਗਾ ਅਲਪਾਈਨ ਤੇ। ਬਹੁਤ ਹੀ ਸੋਹਣਾ, ਇਸ ਦੀ ਵੀ ਜਿਹੜੀ ਪ੍ਰਿੰਟਿੰਗ ਆ ਬਹੁਤ ਹੀ ਸੋਹਣੀ ਹੋਈ ਹੋਈ ਆ, ਸਾਰੇ ਪ੍ਰਿੰਟਿੰਗ ਆ ਜਿਹੜਾ ਹੋਈ ਹੋਈ ਉਸ ਨੂੰ ਹਾਈਲਾਈਟ ਕੀਤਾ ਗਿਆ। ਤੇ ਇਸ ਦੀ ਰਹੇਗੀ 2.5 ਮੀਟਰ ਦੀ ਸ਼ਰਟ ਰਹੇਗੀ ਤੇ 280 ਰਹੇਗੀ ਇਸ ਦੀ ਬਾਟਮ। ਇਸ ਦੇ ਨਾਲ ਅਲਪਾਈਨ ਦਾ ਹੀ ਦੁਪੱਟਾ ਜਾਂ ਤੁਸੀਂ ਸ਼ਾਲ ਕਹਿ ਸਕਦੇ ਹੋ ਬਣਿਆ ਹੋਇਆ, ਕਿਉਂਕਿ ਕਈ ਭੈਣਾਂ ਜਿਹੜਾ ਪਸ਼ਮੀਨੇ ਦਾ ਦੁਪੱਟਾ ਜਾਂ ਸ਼ਾਲ ਆ ਜਿਹੜਾ ਉਹ ਨਹੀਂ ਕੈਰੀ ਕਰਦੀਆਂ, ਉਹਨਾਂ ਦੇ ਲਈ ਬਹੁਤ ਹੀ ਸੋਹਣਾ ਸੋਫਟ ਜਿਹਾ ਸੇਮ ਫੈਬਰਿਕ ਦੇ ਵਿੱਚ ਹੀ ਬਣਿਆ ਹੋਇਆ, ਖੁੱਲ੍ਹਾ ਡੁੱਲਾ 2.5 ਮੀਟਰ ਦੀ ਕੱਟ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਫੋਰ ਸਾਈਡ ਬਾਰਡਰ ਬਣਿਆ ਹੋਇਆ, ਵਿੱਚ ਵੀ ਸਾਰੇ ਇਹਦੇ ਪ੍ਰਿੰਟਿੰਗ ਹੋਈ ਹੋਈ ਹੈ। ਤੇ ਇਸ ਦਾ ਨੰਬਰ ਰਹੇਗਾ 9, 9 ਨੰਬਰ ਆਪਣਾ ਇਹ ਸੂਟ ਰਹੇਗਾ। ਇਹ ਰਹੇਗਾ ਗ੍ਰੇ ਕਲਰ ਦੇ ਵਿੱਚ, ਫੈਬਰਿਕ ਇਸ ਦਾ ਵੀ ਸੇਮ ਰਹੇਗਾ, ਪਰ ਇਸ ਦੇ ਨਾਲ ਜਿਹੜਾ ਦੁਪੱਟਾ ਰਹੇਗਾ ਉਹ ਰਹੇਗਾ ਮਸਲੀਨ ਦਾ।
ਬਹੁਤ ਹੀ ਸੋਹਣਾ ਗ੍ਰੇ ਕਲਰ ਦੇ ਵਿੱਚ ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਨੇ, ਪ੍ਰਿੰਟਿੰਗ ਵੀ ਬਹੁਤ ਹੀ ਸੋਹਣੀ ਹੈ, ਸਾਰੇ ਦੇ ਉੱਤੇ ਹਾਈਲਾਈਟ ਕੀਤਾ ਗਿਆ। ਦੀ ਬੈਕ ਵੀ ਸੇਮ ਰਹੇਗੀ ਤੇ ਆਹ ਰਹੇਗੀ ਇਸ ਦਾ ਆਰਮਸ ਦੇ ਉੱਤੇ ਫਲਾਵਰਸ ਬਣੇ ਹੋਏ ਨੇ। 2.5 ਮੀਟਰ ਦੀ ਸ਼ਰਟ ਰਹੇਗੀ ਤੇ 280 ਜਿਹੜੀ ਇਹਦੀ ਸਲਵਾਰ ਦਾ ਫੈਬਰਿਕ ਰਹੇਗਾ ਤੇ ਇਸ ਦੇ ਨਾਲ ਰਹੇਗਾ ਖੁੱਲ੍ਹਾ ਡੁੱਲਾ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਇਸ ਦੇ ਬਹੁਤ ਹੀ ਸੋਹਣੇ ਨੇ ਸਾਰਿਆਂ ਦੇ। ਲਓ ਜੀ, ਤੁਸੀਂ ਦੁਪੱਟੇ ਜਿਹੜੇ ਇਹਨਾਂ ਦੇ ਚੈੱਕ ਕਰ ਸਕਦੇ ਹੋ। ਤੇ ਇਸ ਦਾ ਨੰਬਰ ਰਹੇਗਾ 10। ਸੂਟ ਦਾ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਜਿਹੜਾ ਸੂਟ ਦੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ ਜੀ। ਤੇ ਬਾਕੀ ਜਿਨ੍ਹਾਂ ਨੇ ਚੈਨਲ ਨੂੰ ਹਜੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹਦੇ ਨਾਲ ਦਾ ਹੀ ਹੈ ਨਾ ਸੇਮ। ਆਹ ਲਓ ਜੀ, ਇੱਕ ਕਲਰ ਇਸ ਦੇ ਵਿੱਚ ਇਹ ਰਹੇਗਾ, ਆ ਰਹੇਗਾ ਇਸ ਦੇ ਨਾਲ ਦੁਪੱਟਾ ਪਲੱਸ ਸ਼ਾਲ, ਇਹ ਰਹੇਗੀ ਇਸ ਦੀ ਬਾਟਮ। ਬਹੁਤ ਹੀ ਸੋਹਣੇ ਕਲਰ ਕੰਬੀਨੇਸ਼ਨਸ ਨੇ। ਇਸ ਨੂੰ ਨੰਬਰ ਆਪਾਂ ਦਵਾਂਗੇ 10 ਨੰਬਰ ਦੇ ਵਿੱਚ, ਹਾਂਜੀ 10 ਨੰਬਰ ਦੇ ਵਿੱਚ ਹੀ ਕਾਊਂਟ ਕਰ ਲਿਓ ਤੇ ਆਪਣਾ ਜਿਹੜਾ ਤੁਸੀਂ ਬੁਕਿੰਗ ਆ ਕਰਵਾ ਸਕਦੇ ਹੋ ਜੀ। ਤੇ ਨੈਕਸਟ ਆਪਣਾ ਸੂਟ ਰਹੇਗਾ ਵੀ ਬਹੁਤ ਹੀ ਸੋਹਣਾ ਜਿਹੜਾ ਪਸ਼ਮੀਨਾ ਫੈਬਰਿਕ ਤੇ ਰਹੇਗਾ, ਬਹੁਤ ਹੀ ਸੋਹਣੀ ਇਸ ਦੀ ਪ੍ਰਿੰਟਿੰਗ ਹੈ। ਬਹੁਤ ਹੀ ਸੋਹਣਾ ਹਾਈਲਾਈਟ ਕੀਤਾ ਹੋਇਆ, ਬਹੁਤ ਹੀ ਸੋਹਣੀ ਫਲਾਵਰਿੰਗ, ਬਹੁਤ ਹੀ ਸੋਹਣੇ ਲਾਈਨਿੰਗ ਦੇ ਵਿੱਚ ਜਿਹੜਾ ਫਲਾਵਰ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਰਹੇਗਾ ਆਪਣਾ ਤਮੰਨਾ ਬ੍ਰਾਂਡ ਦੇ ਉੱਤੇ ਤੇ ਇਸ ਦੀ ਜਿਹੜੀ ਬਾਜੂ ਆ ਉਸ ਦੇ ਉੱਤੇ ਵੀ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ ਤੇ ਇਸ ਦੇ ਨਾਲ ਇਹ ਰਹੇਗੀ ਬਲੈਕ ਕਲਰ ਦੇ ਵਿੱਚ ਬਾਟਮ ਰਹੇਗੀ। ਇਸ ਦੀ ਜਿਹੜੀ ਬਾਟਮ ਹੋਏਗੀ ਉਹ 3 ਮੀਟਰ ਰਹੇਗੀ, 2.5 ਮੀਟਰ ਦੀ ਰਹੇਗੀ ਸ਼ਰਟ ਤੇ ਇਸ ਦੇ ਨਾਲ ਰਹੇਗਾ ਮਸਲੀਨ ਦਾ ਦੁਪੱਟਾ। ਦੁਪੱਟੇ ਦੀ ਵੀ ਤੁਸੀਂ ਲੁੱਕ ਆ ਜਿਹੜੀ ਚੈੱਕ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਸੋਹਣਾ ਦੁਪੱਟਾ, ਬਹੁਤ ਹੀ ਸੋਹਣਾ ਕੰਬੀਨੇਸ਼ਨਸ ਤੇ ਇਸ ਦਾ ਨੰਬਰ ਰਹੇਗਾ 11 ਨੰਬਰ ਰਹੇਗਾ ਆਪਣਾ ਸੂਟ। ਇਹ ਸੀ ਆਪਣੇ ਵੀਡੀਓ ਦੇ ਅੱਜ ਦੇ ਸੂਟ। ਸੋ ਕਿਸ ਤਰ੍ਹਾਂ ਦੀ ਸਾਡੀ ਵੀਡੀਓ ਜਿਹੜੀ ਤੁਹਾਨੂੰ ਲੱਗੀ ਤੇ ਬਾਕੀ ਜਿਹੋ ਜਿਹੇ ਸੂਟ ਵੀ ਤੁਸੀਂ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ ਮੈਸੇਜ ਦੇ ਵਿੱਚ। ਤੇ ਬਾਕੀ ਆਪਾਂ ਬਣੇ ਰਵਾਂਗੇ ਤੁਹਾਡੇ ਲਈ, ਇਸੇ ਤਰ੍ਹਾਂ ਦੇ ਨਵੇਂ ਨਵੇਂ ਜਿਹੜੀ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ ਤੇ ਨਵੇਂ ਨਵੇਂ ਸੂਟ ਆ ਜਿਹੜੇ ਤੁਹਾਨੂੰ ਲੈ ਕੇ ਆਵਾਂਗੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਜਿਹੜੀਆਂ ਵੀ ਭੈਣਾਂ ਹੋਰ ਬਾਏ ਕਰਨਾ ਚਾਹੁੰਦੀਆਂ ਨੇ ਸੂਟ ਬਾਏ ਕਰ ਸਕਦੇ ਆ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।